ਸਰਹੱਦੀ ਹਲਕੇ Firozpur ਦੀਆਂ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਪਿਛਲੇ ਸਾਲ ਜਦੋਂ ਹੜ੍ਹ ਆਏ ਸੀ ਤਾਂ ਇੱਕ ਬਹੁਤ ਵੱਡੀ ਮਾਰ ਇਸ ਇਲਾਕੇ ਨੇ ਝੱਲੀ ਸੀ। ਇਸ ਵੇਲੇ ਅਸੀਂ ਤੁਹਾਨੂੰ ਤਸਵੀਰ ਵਿਖਾਵਾਂਗੇ, ਪਿੰਡ ਗੱਟੀ ਰਾਜੋਕੇ ਦੇ ਨਜ਼ਦੀਕ ਦੀ ਇਹ ਤਸਵੀਰ ਹੈ। ਇਹ ਜਿਹੜਾ ਇੱਕ ਛੋਟਾ ਹਿੱਸਾ ਤੁਸੀਂ ਕਹਿ ਸਕਦੇ ਹੋ ਸਤਲੁਜ ਦਰਿਆ ਦਾ ਇੱਕ ਫੇਟ ਹੈ, ਸਤਲੁਜ ਦਰਿਆ ਦੀ ਜੋ ਨਿਕਲ ਕੇ ਆਉਂਦੀ ਹੈ, ਮੁੱਖ ਦਰਿਆ ਪਰਲੇ ਪਾਸੇ ਹੈ। ਤੇ ਇਹ ਜਿਹੜੀਆਂ ਸਾਹਮਣੇ ਤਸਵੀਰਾਂ ਨੇ, ਇਹ ਮੰਜ਼ਰ ਉਸ ਤਬਾਹੀ ਨੂੰ ਬਿਆਨ ਕਰਦਾ ਜਿਹੜਾ ਉਸ ਵੇਲੇ ਇੱਥੋਂ ਦੇ ਲੋਕਾਂ ਨੇ ਝੱਲਿਆ। ਹਾਲਾਤ ਇਹ ਵੀ ਸੀ ਕਿ ਲੋਕਾਂ ਦਾ ਆਉਣਾ ਜਾਣਾ ਤੱਕ ਜਿਹੜਾ ਮੁਹਾਲ ਹੋ ਚੁੱਕਿਆ ਸੀ। ਸਾਡੇ ਸਹਿਯੋਗੀ ਸੰਨੀ ਚੋਪੜਾ ਨੇ ਉਸ ਵੇਲੇ ਸਾਰਾ ਕੁਝ ਜਿਹੜਾ ਇਸ ਨੂੰ ਕਵਰ ਕੀਤਾ ਸੀ, ਸਾਡੇ ਨਾਲ ਵੀ। ਸੰਨੀ, ਕੀ ਕੁਝ ਸਥਿਤੀ ਸੀ ਉਸ ਵੇਲੇ ਤੇ ਤੁਸੀਂ ਕੋਈ ਹੁਣ ਹਾਲਾਤਾਂ 'ਚ ਕੋਈ ਤਬਦੀਲੀ ਦੇਖ ਰਹੇ ਹੋ?
ਬਿਲਕੁਲ ਕੁਲਵਿੰਦਰ, ਜੇ ਦੇਖਿਆ ਜਾਵੇ ਤਾਂ ਇਹ ਜਿਹੜਾ ਹੁਸੈਨੀਵਾਲਾ ਬਾਰਡਰ ਦੇ ਨਾਲ ਜਿਹੜਾ ਇਲਾਕਾ ਹੈਗਾ ਹੈ, ਕਿਉਂਕਿ ਗੱਟੀ ਰਾਜੋ ਕੇ ਇਹ ਪਿੰਡ ਹੈ ਜਿਹੜੀ ਇਹ ਜਿੱਥੇ ਆਪਾਂ ਖੜੇ ਹੋਏ ਆ। ਇਸ ਤੋਂ ਪਹਿਲੇ ਵੀ ਇੱਕ ਪੁਲ ਹੈਗਾ ਸੀ, ਉਦੋਂ ਜਦੋਂ ਪਾਣੀ ਆਇਆ ਹੈਗਾ ਸੀਗਾ ਤਾਂ ਉਦੋਂ ਉਹ ਵੀ ਪੁਲ ਰੁੜ ਗਿਆ ਹੈਗਾ ਸੀ। ਤਾਂ ਇਸ ਦਾ ਅਗਲਾ ਹਿੱਸਾ ਜਿਹੜਾ ਪਾਣੀ ਦੇ ਵਿੱਚ ਰੁੜ ਗਿਆ ਸੀ। ਜਿਹੜਾ ਚੀਜ਼ਾਂ ਆਪਾਂ ਦੇਖ ਰਹੇ ਹੈਗੇ ਆ, ਇਹ ਅੱਜ ਵੀ ਹੱਲੇ ਵੀ ਉਵੇਂ ਦੀ ਉਵੇਂ ਖੜੀਆਂ, ਕਿਉਂਕਿ ਜਦੋਂ ਪਾਣੀ ਆਇਆ ਪਾਣੀ ਦਾ ਵਹਾਅ ਇੰਨਾ ਤੇਜ਼ ਹੈਗਾ ਸੀ, ਕਿਉਂਕਿ ਪਾਣੀ ਪਾਕਿਸਤਾਨ ਵਾਲੇ ਸਾਈਡ ਤੋਂ ਵੀ ਜਿਹੜਾ ਬੰਨ ਟੁੱਟ ਕੇ ਪਾਣੀ ਜਿਹੜਾ ਇੱਧਰ ਨੂੰ ਆ ਗਿਆ। ਤਾਂ ਪਾਣੀ ਇਹ ਜਿਹੜਾ ਫੇਟ ਆ ਸਤਲੁਜ ਦਰਿਆ ਦੇ ਵਿੱਚੋਂ ਹੀ ਜਿਹੜੀ ਹੈ ਉਹ ਨਿਕਲਦੀ ਹੈਗੀ ਹੈ ਤੇ ਘੁੰਮਦੀ ਹੈਗੀ ਹੈ, ਤੇ ਇਸ ਦੇ ਵਿੱਚ ਪਾਣੀ ਦਾ ਲੈਵਲ
ਇਹ ਜਿਹੜੀਆਂ ਸਲੈਬਾਂ ਸੀ, ਇਹ ਕੋਈ ਲਾਂਘਾ ਸੀ ਜਾਂ ਕੀ ਸੀ, ਇਹਦੇ ਨਾਲ ਕੀ ਕੀਤਾ?
ਇਹ ਜਿਹੜਾ ਇਸ ਪਾਸੇ ਜਿਹੜਾ ਲਾਂਘਾ ਬਣਾਇਆ ਹੋਇਆ ਸੀਗਾ, ਪਰ ਇਸ ਦੇ ਉੱਪਰ ਜਿਹੜੀ ਆ ਇਹਨੂੰ ਤਾਂ ਕਿ ਪਾਣੀ ਦੂਜੇ ਪਾਸੇ ਨਾ ਜਾਵੇ, ਉਸ ਨੂੰ ਬਚਾਉਣ ਵਾਸਤੇ ਜਿਹੜਾ ਇੱਥੇ ਪੱਥਰ ਹੈਗੇ ਸੀਗੇ। ਇੱਥੇ ਜੇ ਗੱਲ ਕਰੀਏ ਤਾਂ ਦੂਜੀਆਂ ਨੋਚਾਂ ਵੀ ਬਣਾਈਆਂ ਹੋਈਆਂ ਸੀਗੀਆਂ, ਤਾਂ ਬਣਾਇਆ ਸੀਗਾ ਸਾਰਾ। ਤਾਂ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਨਿਸ਼ਾਨ ਜਿਹੜੇ ਨੇ ਉਹ ਅੱਜ ਵੀ ਨੇ, ਕਿਉਂਕਿ ਪਾਣੀ ਇੰਨਾ ਕੁ ਜ਼ਿਆਦਾ ਸੀਗਾ, ਇਹ ਸਾਰੇ ਖੇਤਾਂ ਤੋਂ ਪਾਣੀ ਲੰਘ ਗਿਆ ਹੈਗਾ ਸੀਗਾ। ਕਈ ਦੁਕਾਨਾਂ ਜਿਨ੍ਹਾਂ ਨੇ ਨਵੀਆਂ ਬਣਾਈਆਂ ਸੀ ਉਹਨਾਂ ਦੀ ਦੁਕਾਨਾਂ ਢਹਿ ਗਈਆਂ ਹੈਗੀਆਂ ਸੀ, ਘਰ ਸੀਗੇ ਜਿਹੜੇ ਘਰ ਢਹਿ ਗਏ ਹੈਗੇ ਸੀਗੇ, ਰਸਤੇ ਸੀਗੇ ਰਸਤੇ ਢਹਿ ਗਏ ਹੈਗੇ।
ਜਿਹੜੇ ਦੋਵੇਂ ਪਾਸੇ ਦੇ ਇਲਾਕੇ ਘਰ ਸੀਗੇ, ਉੱਥੇ ਪਾਣੀ ਪਹੁੰਚ ਗਿਆ ਸੀ।
ਬਿਲਕੁਲ, ਇਹ ਦੋਵਾਂ ਸਾਈਡਾਂ ਦੇ ਉੱਪਰ ਪਾਣੀ ਸੀ, ਕਿਉਂਕਿ ਕੁਲਵਿੰਦਰ ਜਦੋਂ ਦੇਖੀਏ ਜਿੱਥੇ ਗੱਟੇ ਲੱਗੇ ਹੋਏ ਨੇ, ਇਹ ਫੇਟ ਜਿਹੜੀ ਇੱਥੋਂ ਟੁੱਟ ਕੇ ਜਿਹੜਾ ਪਾਣੀ ਇੱਧਰ ਨੂੰ ਨਿਕਲ ਗਿਆ। ਇਹਨਾਂ ਨੇ ਵਹਾਅ ਹੀ ਜਿਹੜਾ ਦੋਵੇਂ ਪਾਸੇ ਬਣਾ ਲਿਆ ਆਪਣਾ। ਲੋਕ ਸਿਰਫ ਇਸ ਰਸਤੇ ਤੋਂ ਹੀ ਜਾਂਦੇ ਹੈਗੇ ਸੀਗੇ, ਤਾਂ ਕਿਸ਼ਤੀਆਂ ਦੇ ਜ਼ਰੀਏ ਇੱਕ ਥਾਂ ਤੇ ਦੂਜੇ ਥਾਂ ਤੇ ਜਾਂਦੇ ਸੀ। ਇੱਥੋਂ ਜਿਹੜਾ ਮੋਟਰਸਾਈਕਲ, ਇਹ ਜਿਹੜਾ ਅਗਲਾ ਹਿੱਸਾ ਹੈਗਾ ਇਹ ਤਾਂ ਇੱਥੋਂ ਉਤਰ ਹੀ ਗਿਆ ਸੀ। ਲੋਕਾਂ ਨੇ ਇੱਥੇ ਮਿੱਟੀ ਪਾ ਕੇ ਇੱਥੇ ਜਿਹੜਾ ਕੰਮ ਕੀਤਾ ਹੈਗਾ। ਹਾਲਾਂਕਿ ਹੱਲੇ ਵੀ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨੂੰ ਬੰਨ ਲੈਣਾ ਚਾਹੀਦਾ ਹੈਗਾ, ਇਸ ਨੂੰ ਠੀਕ ਕਰ ਲੈਣਾ ਚਾਹੀਦਾ, ਮਿੱਟੀ ਪਵਾ ਲੈਣੀ ਚਾਹੀਦੀ ਹੈਗੀ ਹੈ, ਨਹੀਂ ਤਾਂ ਕਿਉਂਕਿ ਆਉਣ ਵਾਲੇ ਸਮੇਂ 'ਚ ਕੁਲਵਿੰਦਰ ਪਾਣੀ ਫਿਰ ਜਿਹੜਾ ਉੱਤੇ ਬਾਰਿਸ਼ਾਂ ਪਹਾੜੀ ਇਲਾਕਿਆਂ ਦੇ ਵਿੱਚ ਹੋਊਗਾ ਤਾਂ ਸਤਲੁਜ ਦਰਿਆ ਦੇ ਵਿੱਚ ਪਾਣੀ ਆਏਗਾ, ਤਾਂ ਫਿਰ ਜਦੋਂ ਪਾਣੀ ਹਾਂ, ਮੁੜ ਤੋਂ ਜਿਹੜੀ ਸਥਿਤੀ ਪਹਿਲੇ ਹੈਗੀ ਸੀ ਉਦੋਂ ਵੀ ਹੋ ਸਕਦੀ ਹੈ।
ਮੁੜ ਤੋਂ ਪਹਿਲਾਂ ਵਾਲੀ ਸਥਿਤੀ ਹੋ ਸਕਦੀ।
ਇੱਥੋਂ ਦੇ ਪਿੰਡ ਵਾਸੀ ਕਾਫੀ ਪਰੇਸ਼ਾਨ ਹੋਏ ਸੀ, ਬੜੀ ਦਿੱਕਤਾਂ ਦੇ ਵਿੱਚ ਆਪਣਾ ਪਰਿਵਾਰ ਲੈ ਕੇ ਇੱਧਰੋਂ ਗਏ ਸੀ।
ਅੱਛਾ, ਰੇਤਾ ਦੇਖੋ, ਰੇਤਾ ਦੇਖੋ, ਰੇਤਾ ਉਰੇ ਵੀ ਨਜ਼ਰ ਆ ਰਿਹਾ। ਹਾਲੇ ਇਹ ਸਾਰਾ ਰੇਤਾ ਜਿਹੜਾ ਉਸ ਵੇਲੇ ਇਕੱਠਾ ਹੋਇਆ ਸੀ, ਇਹ ਤਾਂ ਸ਼ਾਇਦ ਥੋੜਾ ਬਹੁਤਾ ਲੱਗਦਾ ਲੋਕਾਂ ਨੇ ਸੁਧਾਰ ਲਿਆ ਹੋਵੇ। ਉਹ ਸਾਹਮਣੇ ਘਰ ਇੱਕ ਨਜ਼ਰ ਆ ਰਿਹਾ ਸੀ, ਨਹੀਂ ਉਹ ਪੂਰੀ ਤਰ੍ਹਾਂ ਟੁੱਟਿਆ ਹੋਇਆ ਜਿਹੜਾ ਘਰ।
ਬਿਲਕੁਲ ਕੁਲਵਿੰਦਰ, ਜਿਹੜਾ ਉਹ ਘਰ ਆ ਭਖੜੇ ਦੇ ਵਿੱਚ ਪੈਂਦਾ ਹੈਗਾ। ਇਹ ਭਖੜੇ ਦੇ ਵਿੱਚ ਇਹੋ ਜਿਹੇ ਹਾਲਾਤ ਬਣ ਗਏ ਕਿ ਜਿਹੜੇ ਲੋਕਾਂ ਨੇ ਜ਼ਮੀਨਾਂ ਦੇ ਵਿੱਚ ਖੇਤੀ ਕਰਦੇ ਸੀਗੇ, ਉੱਥੇ ਅੱਜ ਇਹ ਰੇਤ ਨਜ਼ਰ ਆਉਂਦੀ ਹੈਗੀ ਹੈ, ਰੇਤ ਨਜ਼ਰ ਆਉਂਦੀ ਹੈ ਲੋਕਾਂ ਦੀ। ਅੱਜ ਤੱਕ ਉਹ ਜ਼ਮੀਨਾਂ ਹੀ ਜਿਹੜੀਆਂ ਨਹੀਂ ਬਣ ਸਕੀਆਂ ਹੈਗੀਆਂ। ਉਹ ਜਿਹੜਾ ਘਰ ਤੁਸੀਂ ਦੇਖ ਰਹੇ ਹੈਗੇ ਹੋ, ਇਹ ਘਰ ਦੇ ਵਿੱਚ ਜਦੋਂ ਅਸੀਂ ਗਏ, ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਉਹ ਸਾਰਾ ਘਰ ਹੀ ਜਿਹੜਾ ਉਹ ਟੁੱਟ ਗਿਆ।
ਸਿਰਫ ਦੋ ਕਮਰੇ ਜਿਹੜੇ ਨੇ, ਉਸ ਦੋ ਕਮਰਿਆਂ ਦੇ ਵਿੱਚ ਵੀ ਤਰੇੜਾਂ ਨੇ, ਪਰ ਸਾਰਾ ਘਰ ਉਹ ਟੁੱਟ ਗਿਆ। ਕਾਫੀ ਮਰਲੇ ਥਾਂ ਹੈਗੀ ਸੀਗੀ। ਆ ਮਾਤਾ ਜੀ ਨਾਲ ਤੁਸੀਂ ਗੱਲ ਕਰਕੇ ਪੁੱਛੋ ਕਿ
ਮਾਤਾ ਜੀ, ਤੁਸੀਂ ਇੱਥੋਂ ਦੇ ਹੀ ਰਹਿਣ ਵਾਲੇ ਹੋ ਜੀ? ਉਹ ਤੁਹਾਡਾ ਘਰ ਹੈ? ਅੱਛਾ, ਹੜ੍ਹ ਕਰਕੇ ਤੁਹਾਡਾ ਘਰ ਉਹ ਨੁਕਸਾਨਿਆ ਗਿਆ ਸੀ?
ਨੁਕਸਾਨ ਬਹੁਤ ਹੋ ਗਿਆ।
ਅੱਛਾ ਜੀ।
ਉਹ ਕੋਈ ਚੀਜ਼ ਹੀ ਨਹੀਂ ਸਾਡੀ ਬਚੀ, ਸਭ ਲੁੜ ਲੁੜ ਗਈ।
ਸਾਰਾ ਰੁੜ ਗਿਆ ਉਹਦੇ ਵਿੱਚ?
ਲੁੜ ਗਏ, ਸਾਰਾ ਕੁਝ ਲੁੜ ਗਿਆ ਸੀਗਾ। ਬੱਚੇ ਬਚਾ ਕੇ ਅਸੀਂ ਇੱਥੇ ਆ ਗਏ ਸੀਗੇ।
ਤੇ ਤੁਹਾਨੂੰ ਕੁਛ ਉਹ ਤੋਂ ਬਾਅਦ ਕਿਸੇ ਨੇ ਕੋਈ ਪੁੱਛਿਆ?
ਕੁਛ ਵੀ ਨਹੀਂ, ਤਾਂ ਪੁੱਛਿਆ ਹੀ ਨਹੀਂ, ਆਉਂਦੇ ਹੀ ਨਹੀਂ ਹੈਗੇ ਨੇ।
ਕੋਈ ਨਹੀਂ ਆਇਆ ਤੁਹਾਡੇ?
ਕੋਈ ਨਹੀਂ ਸਾਡੇ ਬਣੇ ਆਇਆ।
ਤੁਹਾਡਾ ਘਰ ਹਾਲੇ ਵੀ ਟੁੱਟਿਆ ਹੋਇਆ?
ਅਜੇ ਸਾਰਾ ਜਾ ਕੇ ਵੇਖ ਲਓ, ਆ ਜਿਹੜੇ ਖੜੇ ਨਾ, ਇਹ ਵੀ ਸਾਰੇ ਚੀਰ ਪਏ ਖੜੇ, ਕੋਈ ਚੀਜ਼ ਨਹੀਂ ਸਾਡੀ ਬਚੀ।
ਕਿੰਨੇ ਕੁ ਜੀ ਹੈ ਤੁਹਾਡੇ ਘਰ 'ਚ?
ਅਸੀਂ ਘਰ 'ਚ 8 ਜੀ ਆਏ।
ਅੱਛਾ, ਫਿਰ ਉਦੋਂ ਜਦੋਂ ਹੜ੍ਹ ਆਏ ਸੀ ਫਿਰ ਕਿਵੇਂ ਕੌਣ ਕੌਣ ਰਿਹਾ ਘਰੇ? ਬਾਕੀ ਰਿਸ਼ਤੇਦਾਰੀ ਭੇਜ ਬਾਹਰ?
ਦਾ ਡੈਡੀ ਰਿਹਾ ਸੀ, ਸਾਨੂੰ ਕੱਢ ਕੇ ਲੈ ਗਏ ਸੀ, ਕੱਲਾ ਹੋ ਰਿਹਾ ਸੀਗਾ, ਬੰਨ ਦੇ ਉੱਤੇ ਬੈਠਾ ਰਿਹਾ, ਜਗ੍ਹਾ ਵੀ ਨਹੀਂ ਰਹਿ ਗਈ ਰਹਿਣ ਨੂੰ, ਪਸ਼ੂ ਵੀ ਲੁੜ ਗਏ ਸੀਗੇ।
ਨਹੀਂ, ਉਦੋਂ ਤੁਸੀਂ ਦੱਸੋਗੇ ਹੋਇਆ ਕੀ ਸੀਗਾ? ਤੁਹਾਨੂੰ ਪਾਣੀ ਦਾ ਕੁਝ ਪਤਾ ਨਹੀਂ ਸੀ ਪਹਿਲਾਂ, ਕਿੱਦਾਂ ਟੁੱਟਿਆ ਤੁਹਾਡਾ?
ਪਤਾ ਸੀਗਾ ਬਾਅਦ ਵਿੱਚ, ਅਸੀਂ ਜਦੋਂ ਰਾਤ ਨੂੰ ਪਾਣੀ ਆਇਆ ਤੇ ਫਿਰ ਰਾਤ ਨੂੰ ਸਾਨੂੰ ਕੱਢ ਲਗਾਏ, ਸਵੇਰੇ ਸਾਰਾ ਹੀ ਟੁੱਟ ਗਿਆ, ਥੱਲੇ ਪਾਣੀ ਪੈ ਗਿਆ। ਦੋ ਵਾਰ ਆਏ, ਦੋ ਵਾਰੇ ਟੁੱਟ ਗਿਆ ਸੀ।
ਤੇ ਤੁਸੀਂ ਕੀ ਖੇਤੀਬਾੜੀ ਕਰਦੇ ਹੋ?
ਹਾਂ, ਮਾੜੀ ਮੋਟੀ ਖੇਤੀ ਥੋੜੀ ਜਿਹੀ ਹੈਗੀ, ਇੱਥੇ ਜਗ੍ਹਾ ਲਈ ਇਹਦੇ ਚ ਅਸੀਂ ਗਹਿਣੇ ਕੁਰਾ ਕੇ ਵੇਚ ਦਿੱਤੀ। ਹੁਣ ਪੱਲੇ ਸਾਡੇ ਕੱਖ ਹੀ ਕੋਈ ਨਹੀਂ ਰਹਿ ਗਿਆ।
ਤੁਹਾਨੂੰ ਕਿਸੇ ਨੇ ਨਹੀਂ ਪੁੱਛਿਆ, ਨਾ ਕੋਈ ਲੀਡਰ ਆਇਆ?
ਕੋਈ ਨਹੀਂ ਆਇਆ, ਕੋਈ ਵੀ ਨਹੀਂ ਸਾਨੂੰ ਪੁੱਛਣ ਆਇਆ।
ਅੱਛਾ ਜੀ।
ਹਾਂ, ਕੋਈ ਵੀ ਨਹੀਂ ਆਇਆ ਸਾਡੇ ਬੂਹੇ ਤੇ। ਦੇਖ ਅੱਖਾਂ ਤੋਂ ਹੈਗਾ ਤੇ ਹੱਥ ਤੋਂ ਪੈਰ ਤੋਂ ਹੈਗਾ, ਬਸ ਇੰਨਾ ਕੁ ਹੈਗਾ ਸਾਡੇ ਕੋਲ।
ਫਿਰ ਤੁਹਾਡੀਆਂ ਜਿਹੜੀਆਂ ਜ਼ਮੀਨਾਂ ਤੇ ਰੇਤਾ ਰੂਤਾ ਭਰਿਆ ਉਹਦਾ ਉਹ
ਸਾਰਾ ਇਹੀ ਸੀਗਾ, ਸਵਰ ਤੋੜ ਰੇਤਾ ਹੀ ਰੇਤਾ ਹੈਗਾ।
ਹੁਣ ਬਿਜਾਈ ਬਜੂਈ ਹੋ ਜਾਂਦੀ ਹੈ ਦੁਬਾਰੇ?
ਜੋ ਬਜਾਈ ਮਾੜੀ ਮੋਟੀ ਕੀਤੀ, ਕਣਕ ਥੋੜੀ ਜਿਹੀ ਚੱਕੀ ਖਾਣ ਨੂੰ, ਦੂਜੀ ਕਣਕ ਤਾਂ ਸਾਰੀ ਲੁੜ ਗਈ ਸੀ। ਤੇਰੇ ਮੇਰੇ ਕੋਲ ਲੈ ਤੇ ਟਾਈਮ ਪਾਸ ਕੀਤਾ।
ਅੱਛਾ, ਘਰ ਬੜੀ ਮਿਹਨਤ ਨਾਲ ਬਣਾਉਂਦਾ ਬੰਦਾ ਕਈ ਸਾਲ ਹੈ।
ਝੋਨਾ ਵੀ ਨਹੀਂ ਔਖਾ
ਹੁਣ ਤੁਹਾਨੂੰ ਕਿਆ ਲੱਗਦਾ ਟੁੱਟ ਗਿਆ ਵੀ ਤੁਸੀਂ ਦੁਬਾਰੇ ਕਿੰਨਾ ਕੁ ਟਾਈਮ ਲੱਗ ਜੂ ਜੇ ਤੁਸੀਂ ਠੀਕ ਕਰ?
ਟਾਈਮ ਲੱਗੂਗਾ ਗਾ, ਰੁਪਈਆ ਹੋਵੇ, ਪੈਸਾ ਹੋਵੇ, ਕੁਝ ਹੋਵੇ ਤਾਂ ਫਿਰ ਅਸੀਂ ਕਰ ਸਕਨੇ ਹਾਂ, ਹੋਰ ਕੁਝ ਵੀ ਨਹੀਂ ਕਰ ਸਕਦੇ।
ਕੋਈ ਨੌਕਰੀ ਕਰਦਾ ਪਰਿਵਾਰ ਚ ਬੱਚਾ?
ਨਹੀਂ, ਕੋਈ ਵੀ ਨਹੀਂ ਕਰਦਾ। ਤੈਨੂੰ ਇੱਕ ਤਾਂ ਅੱਖਾਂ ਤੋਂ ਹੈਗਾ ਤੇ ਇੱਕ ਬਾਂਹ ਤੇ ਬਾਂਹ ਲੱਤ ਹੈਗੀ ਸੀ, ਉਹ ਕੰਮ ਨਹੀਂ ਵੇਖ ਮੇਰੇ ਘਰ ਵਾਲਾ ਊਂ ਜੀ ਹੈਗਾ।
ਅੱਛਾ, ਬੱਚੇ ਅੱਖਾਂ ਤੋਂ ਵੀ ਪ੍ਰੋਬਲਮ ਬੱਚੇ?
ਹਾਂ, ਅੱਖਾਂ ਤੋਂ ਹੈਗੀ ਹੈ।
ਅੱਛਾ।
ਇਹ ਘੱਟ ਦਿਸਦਾ ਸੀ।
ਤੇ ਤੁਹਾਡੇ ਪਰਿਵਾਰ 'ਚ ਫਿਰ ਕੀ ਖੇਤੀਬਾੜੀ ਦੇ ਕੰਮ ਕਰਦੇ? ਕਿੰਨੀ ਕੁ ਜ਼ਮੀਨ ਹੈ ਤੁਹਾਡੇ ਕੋਲ?
ਤਾਂ ਹੈਗੀ 2 ਕਿੱਲੇ।
2 ਕਿੱਲੇ।
ਹਾਂ, 2 ਕਿੱਲੇ ਚ 1 ਕਿੱਲਾ ਵੇਚ ਕੇ ਹੱਥਾਂ ਜਗ੍ਹਾ ਲੈ ਲਈ ਸੀ ਵੀ ਚਲੋ ਬੱਚੇ ਬਹਿ ਜਾਣਗੇ, ਉਹ ਗੱਲ ਨਾ ਬਣੀ।
ਅੱਛਾ, 2 ਕਿੱਲੇ ਚੋਂ ਵੀ 1 ਕਿੱਲਾ ਵੇਚਤਾ ਜਗ੍ਹਾ ਬਣਾਉਣ ਲਈ, ਜਗ੍ਹਾ ਪਾਉਣ ਲਈ।
ਜਗ੍ਹਾ ਪਾਉਣ, ਇੱਕ ਕਿੱਲਾ ਰਹਿ ਗਿਆ ਬਸ।
ਉਹਦੇ ਤੇ ਸਾਰਾ ਗੁਜ਼ਾਰਾ ਕਰਦੇ ਹੋ?
ਬਸ ਇੱਕ ਚ ਗੁਜ਼ਾਰਾ ਕੀਤਾ ਹੈ। ਝੋਨਾ ਹੋਇਆ ਕੋ ਨਹੀਂ, ਫਿਰ ਤੇਰੇ ਮੈਂ ਕੋਲੋਂ ਵਾਹ ਵਾਹ ਮੰਗ ਮੁੰਗ ਤੇ ਮਸਾ ਟਾਈਮ ਪਾਸ ਕੀਤਾ। ਹਾਂ, ਹੋਰ ਕੁਛ ਹੀ ਨਹੀਂ ਸਾਡੇ ਕੋਲ ਹੈਗਾ।
ਤੁਸੀਂ ਸਥਿਤੀ ਦੇਖੋ ਜੀ, ਇਹ ਜਿਹੜਾ ਬਾਰਡਰ ਦਾ ਏਰੀਆ, ਕਿੱਡੀ ਵੱਡੀ ਮਾਰ ਪਈ ਸੀ ਹੜ੍ਹਾਂ ਦੀ, ਤੇ ਉਹ ਤੋਂ ਬਾਅਦ ਉਹ ਘਰ ਤੁਹਾਡੇ ਸਾਹਮਣੇ ਆ। ਉਹ ਪਹਿਲਾਂ ਵੀ ਅਸੀਂ ਕਈ ਵਾਰੀ ਤਸਵੀਰਾਂ ਉਹਦੀਆਂ ਵਿਖਾਈਆਂ ਘਰ ਦੀਆਂ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿਸੇ ਵੀ ਪ੍ਰਸ਼ਾਸਨ ਨੇ, ਕਿਸੇ ਇੱਥੇ ਕਿਸੇ ਮੰਤਰੀ ਨੇ, ਐਮਐਲਏ ਨੇ ਕਹਿ ਲਓ ਜਾਂ ਐਮਪੀ ਨੇ ਕਹਿ ਲਓ, ਕੋਈ ਆ ਕੇ ਪੁੱਛਿਆ ਨਹੀਂ?
ਨਾ, ਕਿਸੇ ਨੇ ਪੁੱਛਿਆ। ਕੋਈ ਆਉਂਦੇ ਸੀ, ਮਾੜਾ ਮੋਟਾ ਕਰਕੇ ਚਲੇ ਜਾਂਦੇ ਸੀ, ਕੋਈ ਵੀ ਨਹੀਂ ਸਾਨੂੰ ਗੱਲ ਸਾਡੀ ਸੁਣਦਾ ਸੀ। ਬੜੇ ਬੰਦੇ ਪਾਏ ਸੀ, ਗੱਲ ਹੀ ਨਹੀਂ ਸੁਣਦੇ ਸੀ।
ਤੁਸੀਂ ਵੋਟਾਂ ਵੋਟਾਂ ਪਾਉਣੀਆਂ ਇਸ ਵਾਰੀ? ਤੁਹਾਨੂੰ ਪਤਾ ਲੋਕ ਸਭਾ ਦੀਆਂ ਵੋਟਾਂ ਆਈਆਂ ਵਾ।
ਉਹ ਤਾਂ ਵੋਟ ਪਾਵਾਂਗੇ, ਸਾਨੂੰ ਮਦਦ ਕਰਨਗੇ ਤਾਂ ਵੋਟ ਪਾ ਦੇਵਾਂਗੇ, ਨਾ ਕੋਈ ਕਰੇਗਾ ਫਿਰ ਕਿੱਥੋਂ ਵੋਟਾਂ ਪਾਵਾਂਗੇ?
ਕੋਈ ਆਇਆ ਤੁਹਾਡੇ ਕੋਲ ਹੁਣ ਤੱਕ?
ਨਹੀਂ, ਅਜੇ ਨਹੀਂ, ਸਾਡੇ ਤੱਕ ਕੋਈ ਨਹੀਂ ਆਇਆ।
ਫਿਰ ਤੁਸੀਂ ਪੁੱਛੋਗੇ ਉਹਨਾਂ ਨੂੰ ਵੀ ਸਾਡਾ ਘਰ ਬਣਾਉਂਗੇ, ਠੀਕ ਕਰਾਉਂਗੇ?
ਤੇ ਉਹ ਸਾਨੂੰ ਕਦੇ ਮਿਲੇ ਨਹੀਂ, ਅਸੀਂ ਆਏ ਵੀ ਨਹੀਂ ਇਸ ਪਾਸੇ।
ਅੱਛਾ ਜੀ।
ਹਾਂ, ਕੰਮ ਹੋਵੇ ਤਾਂ ਆ ਨਹੀਂ ਤਾਂ ਘਰੇ ਬਹਿ ਜਾਵੀਦਾ।
ਫਿਰ ਤੁਸੀਂ ਹੁਣ ਵੋਟ ਤਾਂ ਪਾਣੀ ਹੋਏ ਕਿਸੇ ਨੂੰ, ਫਿਰ ਕਿਵੇਂ ਕਿਵੇਂ?
ਵੋਟ ਤਾਂ ਜਿੱਥੇ ਆਖੋ ਅਸੀਂ ਪਾਉਣ ਨੂੰ ਤਿਆਰ ਹੈ, ਸਾਡਾ ਕੰਮ ਹੱਲ ਕਰੋ। ਵੋਟ ਤਾਂ ਅਸੀਂ ਪਾਵਾਂਗੇ, ਅਸੀਂ ਰੱਖ ਕੇ ਕੀ ਕਰਨਾ? ਵੋਟ ਤਾਂ ਅਸੀਂ ਪਾਵਾਂਗੇ, ਜਿਹਨੂੰ ਕਹੇ ਉਹਨੂੰ ਤਾਂ ਪਾ ਦੇਵਾਂਗੇ।